ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸ ਤੁਖਮ ਦਾ ਜਥਾ ਹੈ ਇਹ? ਅਬਦਾਲੀ ਬੱਸ ਇੰਨਾ ਹੀ ਬੋਲ ਸਕਿਆ, "ਸਰਦਾਰ ਚੜ੍ਹਤ ਸਿੰਘ ਹਜ਼ੂਰ, ਚੜ੍ਹਤ ਸਿੰਘ ਸੁਕਰਚੱਕੀਆ।" ਸਰਦਾਰ ਚੜ੍ਹਤ ਸਿੰਘ ਨੇ ਇੰਨੇ ਰੋਹ ਤੇ ਜੋਸ਼ ਨਾਲ ਦੁਰਾਨੀਆਂ 'ਤੇ ਹਮਲਾ ਕੀਤਾ ਸੀ ਕਿ ਇਸ ਮੂਹਰਲੀ ਟੁਕੜੀ ਦਾ ਫੌਜਦਾਰ ਅਹਿਮਦ ਖਾਨ ਤੇ ਉਸ ਦਾ ਪੁੱਤਰ ਪਹਿਲੇ ਕੁਝ ਪਲਾਂ ਵਿੱਚ ਹੀ ਮਾਰੇ ਗਏ। ਪਿਛਲੀਆਂ ਟੁਕੜੀਆਂ ਦੇ ਜਰਨੈਲ ਸਹਾਇਤਾ ਲਈ ਪੁੱਜੇ। ਅਬਦਾਲੀ ਦੇ ਬਹੁਤ ਨਜ਼ਦੀਕੀ ਨਸੀਰ ਖਾਂ ਦਾ ਘੋੜਾ ਇੱਕ ਸਿੰਘ ਦੇ ਬਰਛੇ ਦਾ ਵਾਰ ਖਾ ਕੇ ਡਿੱਗ ਪਿਆ ਤੇ ਨਾਲ ਹੀ ਨਸੀਰ ਖਾਂ ਵੀ ਭੁੰਜੇ ਜਾ ਪਿਆ। ਕੁਝ ਸਿੰਘ ਉਸ ਵੱਲ ਦੌੜੇ। ਇਸ ਤੋਂ ਪਹਿਲਾਂ ਕਿ ਸਿੰਘ ਕੋਲ ਪਹੁੰਚਦੇ, ਨਸੀਰ ਖਾਂ ਦੇ ਖਾਸ ਅੰਗ ਰੱਖਿਅਕ ਬੰਦੂਕਚੀਆਂ ਨੇ ਗੋਲੀਆਂ ਦਾਗ ਦਿੱਤੀਆਂ। ਜੇ ਬੰਦੂਕਚੀ ਕੁਝ ਪਲਾਂ ਦੀ ਦੇਰੀ ਵੀ ਕਰ ਦਿੰਦੇ ਤਾਂ ਨਸੀਰ ਖਾਂ ਦਾ ਸਿਰ ਵੀ ਜੰਗ ਦੇ ਮੈਦਾਨ ਵਿੱਚ ਘੋੜਿਆਂ ਦੇ ਪੈਰਾਂ ਵਿੱਚ ਕਿਧਰੇ ਰੁੜ੍ਹਿਆ ਫਿਰਦਾ ਹੋਣਾ ਸੀ। ਸਿੰਘਾਂ ਨੇ ਸੋਹਣੀ ਰਣਨੀਤੀ ਨਾਲ ਹਮਲਾ ਕੀਤਾ ਸੀ। ਸਰਦਾਰ ਚੜ੍ਹਤ ਸਿੰਘ ਨੇ ਬੰਦੂਕਾਂ ਵਾਲੇ ਸਿੰਘਾਂ ਦੇ ਪੰਜ ਜਥੇ ਬਣਾਏ ਸਨ ਤੇ ਸਾਰਿਆਂ ਨੂੰ ਵੱਖ-ਵੱਖ ਪਾਸਿਆਂ ਤੋਂ ਦੁਰਾਨੀਆਂ ਨੂੰ ਘੇਰਨ ਲਈ ਲਾ ਦਿੱਤਾ ਸੀ। ਇਹ ਹਮਲਾ ਇਸ ਰਣਨੀਤੀ ਕਰਕੇ ਵੀ ਅਬਦਾਲੀ ਫੌਜਾਂ ਦੇ ਹਿਸਾਬ ਵਿੱਚ ਨਹੀਂ ਆ ਰਿਹਾ ਸੀ। ਲਗਭਗ ਸੱਤ-ਅੱਠ ਪਾਸਿਆਂ ਤੋਂ ਇਕੱਠਾ ਹਮਲਾ ਹੋ ਜਾਣ 'ਤੇ ਕੋਈ ਵੱਡੀ ਤੋਂ ਵੱਡੀ ਫੌਜ ਵੀ ਡੋਲ ਜਾਵੇਗੀ। ਸਿੰਘਾਂ ਦੇ ਬੰਦੂਕਾਂ ਵਾਲੇ ਪੰਜੇ ਜਥਿਆਂ ਦੀਆਂ ਦੋ-ਦੋ ਕਤਾਰਾਂ ਸਨ। ਹਜੇ ਪਹਿਲੀ ਕਤਾਰ ਗੋਲੀ ਦਾਗ ਕੇ ਪਿੱਛੇ ਹੁੰਦੀ ਹੀ ਸੀ ਕਿ ਮਗਰੋਂ ਨਾਲ ਹੀ ਦੂਜੀ ਕਤਾਰ ਗੋਲੀ ਦਾਗ ਦਿੰਦੀ। ਉਦੋਂ ਤੱਕ ਪਹਿਲੀ ਕਤਾਰ ਬੰਦੂਕਾਂ ਵਿੱਚ ਗੋਲੀਆਂ ਭਰ ਲੈਂਦੀ। ਇਸ ਤਰ੍ਹਾਂ ਇਹਨਾਂ ਪੰਜੇ ਜਥਿਆਂ ਨੇ ਅਫ਼ਗਾਨਾਂ ਵਿੱਚ ਭਾਜੜ ਪਾ ਦਿੱਤੀ ਸੀ। ਮੈਦਾਨ ਵਿੱਚ ਹਰ ਵੇਲੇ ਕਿਸੇ ਨਾ ਕਿਸੇ ਪਾਸਿਓਂ ਸਿੰਘਾਂ ਦੀਆਂ ਬੰਦੂਕਾਂ ਚੱਲ ਰਹੀਆਂ ਹੁੰਦੀਆਂ ਸਨ। ਅਫ਼ਗਾਨਾਂ ਨੂੰ ਸਾਰਾ ਦਿਨ ਸੰਭਲਣ ਦਾ ਮੌਕਾ ਨਹੀਂ ਮਿਲਿਆ ਤੇ ਇੰਨੇ ਨੂੰ ਰਾਤ ਪੈ ਗਈ। ਅੱਜ ਦਾ ਮੈਦਾਨ ਖਾਲਸੇ ਦੇ ਹੱਥ ਰਿਹਾ। ਸਰਦਾਰ ਚੜ੍ਹਤ ਸਿੰਘ ਤੇ ਉਸ ਦੇ ਸਾਥੀ ਸੂਰਮੇ ਸਿੰਘ ਪਹਿਲਾਂ ਮਿਥੀ ਹੋਈ ਸਕੀਮ ਮੁਤਾਬਕ ਹਨੇਰਾ ਹੁੰਦੇ ਹੀ ਮੈਦਾਨ ਵਿੱਚੋਂ ਨਿਕਲ ਕੇ ਆਲੇ-ਦੁਆਲੇ ਦੇ ਜੰਗਲਾਂ ਵਿੱਚ ਚਲੇ ਗਏ। ਉਹਨਾਂ ਦੀ ਰਣਨੀਤੀ ਸੀ ਕਿ ਇਸੇ ਤਰ੍ਹਾਂ ਰਹਿ-ਰਹਿ ਕੇ ਗਿਲਜੀਆਂ 'ਤੇ ਹਮਲੇ ਕੀਤੇ ਜਾਣ ਤੇ ਦੁਰਾਨੀ ਸੈਨਾ ਦਾ ਲੱਕ ਤੋੜ ਦਿੱਤਾ ਜਾਏ। ਭਾਰੀ ਸੁਰੱਖਿਆ ਨਾਲ ਲੈਸ ਹੋ ਕੇ ਅਬਦਾਲੀ ਰਾਤ ਨੂੰ ਜੰਗ ਵਾਲੀ ਥਾਂ 'ਤੇ ਪਹੁੰਚਿਆ। ਦੋ ਹਜ਼ਾਰ ਦੇ ਕਰੀਬ ਅਫ਼ਗਾਨੀ ਸਿਪਾਹੀਆਂ ਦੀਆਂ ਲਾਸ਼ਾਂ ਦੇਖ ਕੇ ਉਹ ਬੁਰੀ ਤਰ੍ਹਾਂ ਬੁਖਲਾ ਗਿਆ। ਹੁਣ ਉਸ ਨੇ ਸਵੇਰ ਦੀ ਜੰਗ ਲਈ ਪੂਰੀ ਨੀਤੀ ਤਿਆਰ ਕਰ ਲਈ ਸੀ ਤੇ ਵੱਖ-ਵੱਖ ਫੌਜਦਾਰਾਂ ਦੀਆਂ ਵੱਖ-ਵੱਖ ਰਣਨੀਤੀਆਂ ਤੈਅ ਕਰ ਦਿੱਤੀਆਂ ਸਨ।
ਉਹਨਾਂ ਨੇ ਕੱਲ੍ਹ ਹੋਣ ਵਾਲੀ ਜੰਗ ਵਿੱਚ ਸਿੰਘਾਂ ਨੂੰ ਚਾਰੇ ਪਾਸਿਓਂ ਘੇਰੇ ਵਿੱਚ ਲੈਣਾ ਸੀ ਤੇ ਫਿਰ ਇਕੱਠਿਆਂ ਹਮਲਾ ਕਰਨਾ ਸੀ, ਤਾਂ ਕਿ ਕੋਈ ਸਿੰਘ ਬਚ ਕੇ ਨਾ ਜਾ ਸਕੇ। ਪਰ ਅਬਦਾਲੀ ਇਸ ਨੂੰ ਪਾਣੀਪਤ ਦਾ ਮੈਦਾਨ ਸਮਝੀ ਬੈਠਾ ਸੀ। ਉਹ ਨਹੀਂ ਜਾਣਦਾ ਸੀ ਕਿ ਪੰਜਾਂ ਦਰਿਆਵਾਂ ਦੇ ਵਾਸੀਆਂ ਦੀ ਤਾਸੀਰ ਕਿਸੇ ਵੀ ਤਰ੍ਹਾਂ ਜਮਨਾ ਪਾਰ ਵਾਲਿਆਂ ਦੀ ਤਾਸੀਰ ਨਾਲ ਮੇਲ ਨਹੀਂ ਖਾਂਦੀ। ਹਾਲਾਂਕਿ ਕਾਜ਼ੀ ਨੂਰ ਮੁਹੰਮਦ ਇਹ ਜ਼ਰੂਰ ਜਾਣਦਾ ਸੀ। ਉਹ ਬੋਲਿਆ ਵੀ, "ਹੇ ਨਾਮਵਰ ਸੱਜਣੋ, ਜੇ ਤੁਹਾਨੂੰ ਸਿੰਘਾਂ ਦੇ ਧਰਮ ਬਾਰੇ ਪਤਾ ਨਹੀਂ ਤਾਂ ਮੈਥੋਂ ਸੁਣੋ। ਇਹ ਸਗ ਹਿੰਦੂਆਂ ਵਿੱਚੋਂ ਨਹੀਂ ਹਨ। ਇਹਨਾਂ ਭੈੜਿਆਂ ਦਾ ਰਾਹ ਵੱਖਰਾ ਹੈ। ਐ ਅਫ਼ਗਾਨ ਲੜਾਕਿਓ, ਜੇ ਤੁਸੀਂ ਲੜਾਈ ਦੇ ਹੁਨਰ ਸਿੱਖਣੇ ਚਾਹੁੰਦੇ ਹੋ ਤਾਂ ਇਹਨਾਂ ਪਾਸੋਂ ਸਿੱਖੋ। ਸਿੱਖੋ ਕਿ ਕਿਵੇਂ ਮਰਦਾਂ ਵਾਂਗ ਵੈਰੀ ਦੇ ਸਾਹਮਣੇ ਹੋਈਦਾ ਹੈ ਅਤੇ ਲੜਾਈ ਵਿੱਚ ਕਿਵੇਂ ਆਪਣਾ ਬਚਾਅ ਕਰੀਦਾ ਹੈ।" ਉਸ ਨੇ ਸ਼ਾਹ ਦੇ ਨਜ਼ਦੀਕੀਆਂ ਨੂੰ ਦੱਸਿਆ, ਪਰ ਸ਼ਾਹ ਤਾਂ ਗੁੱਸੇ ਵਿੱਚ ਸੁੰਨ ਹੋਇਆ ਬੈਠਾ ਸੀ। ਉਸ ਨੂੰ ਕਿਸੇ ਦੇ ਸੁਝਾਅ, ਸਲਾਹਾਂ ਕਿੱਥੇ ਸੁਣਦੀਆਂ ਸਨ। ਅਬਦਾਲੀ ਤੇ ਉਸ ਦੀ ਅਫ਼ਗਾਨ ਸੈਨਾ ਹੁਣ ਸਵੇਰੇ ਸਿੰਘਾਂ ਦੇ ਆਉਣ ਦੇ ਇੰਤਜ਼ਾਰ ਵਿੱਚ ਸੀ। ਉਹ ਮੋਰਚੇ ਮੱਲ ਕੇ ਬੈਠੇ ਰਹੇ, ਉਡੀਕ ਕਰਦੇ ਰਹੇ, ਕਰਦੇ ਰਹੇ, ਪਰ ਸਿੰਘਾਂ ਨੇ ਕਿੱਥੋਂ ਆਉਣਾ ਸੀ? ਅਬਦਾਲੀ ਦੀਆਂ ਨੀਤੀਆਂ ਧਰੀਆਂ ਧਰਾਈਆਂ ਰਹਿ ਗਈਆਂ। ਉਸ ਦੇ ਸਿੰਘਾਂ ਨੂੰ ਉਸ ਦੇ ਸਿੰਘਾਂ ਨੂੰ ਘੇਰ ਕੇ ਮਾਰਨ ਦੇ ਸੁਪਨੇ ਚਕਨਾਚੂਰ ਹੋ ਗਏ। ਅਬਦਾਲੀ ਦੀਆਂ ਅੱਖਾਂ ਵਿੱਚ ਲਹੂ ਉਤਰ ਆਇਆ। ਉਸ ਨੇ ਸੂਹੀਏ ਸੱਦੇ ਤੇ ਸਿੰਘਾਂ ਦਾ ਪਤਾ ਲਾਉਣ ਲਈ ਸਭ ਪਾਸੇ ਤੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।